ਝੜਪ ਹੈ ਜਿਹੜੀ ਕਾਫੀ ਤਿੱਖੀ ਹੋ ਗਈ ਹੈ। ਕਾਂਗਰਸੀ ਆਗੂ ਤੇ ਚੰਡੀਗੜ੍ਹ ਪੁਲਿਸ ਦੇ ਵਿਚਾਲੇ ਧੱਕਾ ਮੁੱਕੀ ਹੁੰਦੀ ਦਿਖਾਈ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕੇਂਦਰ ਸਰਕਾਰ ਦੇ ਖਿਲਾਫ ਇਸ ਰੋਸ ਮੁਜ਼ਾਹਰੇ ਦੇ ਵਿੱਚ ਕਾਂਗਰਸ ਦੇ ਕੁਝ ਆਗੂਆਂ ਨੂੰ ਹਿਰਾਸਤ 'ਚ ਲੈਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਬੈਰੀਕੇਡ ਦੇ ਉੱਤੇ ਚੜ੍ਹਦੇ ਦਿਖਾਈ ਦੇ ਰਹੇ ਨੇ, ਤਾਂ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਣੀ ਸ਼ੁਰੂ ਹੋ ਗਈ ਹੈ। ਪੁਲਿਸ ਤੇ ਕਾਂਗਰਸੀ ਆਗੂਆਂ ਦੇ ਵਿਚਾਲੇ, ਕਾਂਗਰਸੀ ਆਗੂ ਤੇ ਪੁਲਿਸ ਮੁਲਾਜ਼ਮਾਂ ਦੇ ਵਿਚਾਲੇ ਝੜਪ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਹਿਰਾਸਤ 'ਚ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਚੰਡੀਗੜ੍ਹ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਕਾਂਗਰਸ ਭਵਨ ਦੇ ਬਾਹਰ। ਕਾਂਗਰਸ ਭਵਨ ਚੰਡੀਗੜ੍ਹ ਦੇ ਅੰਦਰ ਇੱਕ ਵੱਡਾ ਇਕੱਠ ਹੋ ਗਿਆ। ਉਸ ਤੋਂ ਬਾਅਦ ਸਾਰੀ ਲੀਡਰਸ਼ਿਪ ਸਮੁੱਚੀ ਹੈ ਜਿਹੜੀ ਇਸ ਬੈਰੀਕੇਡਿੰਗ ਵਾਲੇ ਪਾਸੇ ਜਾਏਗੀ ਔਰ ਧਰਨਾ ਪ੍ਰਦਰਸ਼ਨ ਕਾਹਦਾ ਹੈ? ਕੇਂਦਰ ਸਰਕਾਰ ਦੇ ਖਿਲਾਫ ਕਿ ਕਿਵੇਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਨਾਲ ਯਾਰੀਆਂ ਪੁਗਾ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਤੇ ਐਮਪੀ ਨੇ ਭਾਸ਼ਣ ਦਿੱਤਾ ਔਰ ਸਾਰੀ ਲੀਡਰਸ਼ਿਪ ਹੈ ਜਿਹੜੀ ਇਸ ਰਸਤੇ ਥਾਣੀਓਂ ਉਸ ਬੈਰੀਕੇਡ ਵਾਲੇ ਪਾਸੇ ਜਾਏਗੀ। ਈਡੀ ਦਫ਼ਤਰ ਚੰਡੀਗੜ੍ਹ ਨੂੰ ਘੇਰਨ ਦੀ ਤਿਆਰੀ ਕੀਤੀ ਅੱਜ ਕਾਂਗਰਸ ਨੇ। ਮੋਦੀ ਸਰਕਾਰ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਹੋਣ ਜਾ ਰਿਹਾ। ਯੂਥ ਕਾਂਗਰਸ ਹੋਵੇ, ਐਨਐਸਯੂਆਈ ਹੋਵੇ ਜਾਂ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ, ਉਹ ਸਾਰੇ ਆ ਜਿਹੜੇ ਉਹ ਅੱਗੇ ਵਧ ਰਹੇ ਨੇ। ਇਸ ਵਕਤ ਤੁਹਾਡੇ ਨਾਲ ਜਿਹੜੀ ਤਸਵੀਰ ਸਾਂਝੀ ਕਰ ਰਹੇ ਹਾਂ ਕਾਂਗਰਸ ਭਵਨ ਚੰਡੀਗੜ੍ਹ ਦੀ ਹੈ, ਜਿੱਥੋਂ ਸਾਬਕਾ ਵਿਧਾਇਕ, ਸਾਬਕਾ ਮੰਤਰੀ ਔਰ ਇਸ ਦੀ ਅਗਵਾਈ ਕਰ ਰਹੇ ਨੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ। ਨਾਅਰੇਬਾਜ਼ੀ ਕਰਦੇ ਹੋਏ ਉਹ ਬੈਰੀਕੇਡਿੰਗ ਵੱਲ ਵਧ ਰਹੇ ਨੇ। jasbir singh dimpa ਹੋਣ ਜਾਂ ਫਿਰ ਹੋਰ ਕਾਂਗਰਸ ਦੇ ਸਮੁੱਚੀ ਲੀਡਰਸ਼ਿਪ ਹੋਵੇ, ਉਹ ਸਾਰੇ ਅੱਗੇ ਨੂੰ ਵਧ ਰਹੇ ਆ ਔਰ ਉਹ ਜਾ ਰਹੇ ਨੇ। ਉਹਨਾਂ ਨੇ ਜਿਹੜੀ ਹੈ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਹੈ। youth congress, ਐਨਐਸਯੂਆਈ ਜਾਂ ਸਾਬਕਾ ਵਿਧਾਇਕ ਹੋਣ, ਉਹ ਸਾਰੇ ਹੀ ਅੱਗੇ ਵੱਲ ਨੂੰ ਵਧ ਰਹੇ ਨੇ ਕਿ ਕੇਂਦਰ ਸਰਕਾਰ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕਰਨ ਦੀ ਜਿਹੜੀ ਗੱਲ ਆ ਉਹ ਅੱਗੇ ਤੋਰੀ ਜਾ ਰਹੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਸੰਬੋਧਨ ਕਰ ਰਹੇ ਨੇ।
ਤੇ ਜੁਆਇੰਟ ਪਾਰਲੀਮੈਂਟ ਕਮੇਟੀ ਬਣਨੀ ਚਾਹੀਦੀ।
ਵੜਿੰਗ ਸਾਹਿਬ, ਬਹੁਤ ਭਾਵੁਕ ਭਾਸ਼ਣ ਰਿਹਾ। ਅਸਤੀਫੇ ਤੋਂ ਲੈ ਕੇ ਹਰ ਇੱਕ ਲੀਡਰ ਨੂੰ ਦੱਸਿਆ ਗਿਆ ਕਿ ਅਸਲੀ ਕਾਂਗਰਸੀ ਹੈ ਕੌਣ ਹੈ।
ਹਾਂ, ਟਕਸਾਲੀ ਕਾਂਗਰਸ ਹੈ, ਸਰਦਾਰ ਬੇਅੰਤ ਸਿੰਘ ਜੀ ਦਾ ਪੋਤਾ, ਜਿਨ੍ਹਾਂ ਨੇ ਆਪਦੇ ਸਰੀਰ ਦੇ ਚੱਥੜੇ ਚੱਥੜੇ ਉਧਾੜਤੇ, ਲੇਕਿਨ ਬਿਨਾਂ ਅਹੁਦਿਆਂ ਤੋਂ, ਬਿਨਾਂ ਕਿਸੇ ਚੀਜ਼ ਤੋਂ ਉਹ ਖੜਾ।
ਕਿਹੜੇ ਲੋਕ ਨੇ ਜਿਹੜੇ ਅਹੁਦੇ ਭਾਲਦੇ ਨੇ?
ਕੋਈ ਵੀ ਹੈ, ਮੈਂ ਕਿਸੇ ਨੂੰ, ਸਾਡੇ ਸਾਰੇ ਡਿਸਪਲਿਨ ਲੋਕ ਨੇ, ਪਰ ਮੈਂ ਕਿਹਾ ਵੀ ਕਈ ਵਾਰੀ ਕੋਈ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਬੰਦਾ, ਉਹਨਾਂ ਤੋਂ ਬਚਣਾ ਹੈ। ਅੱਜ ਕਾਂਗਰਸ ਪਾਰਟੀ ਇੱਕ ਮੁੱਠ ਹੈ, ਇਕੱਠੀ।
ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸੰਬੋਧਨ ਕਰ ਰਹੇ ਸੀ ਮੀਡੀਆ ਨੂੰ ਤੇ ਇਸ ਦੇ ਨਾਲ ਹੀ ਕਾਂਗਰਸ ਦੇ ਜਿਹੜੇ ਅਹੁਦੇਦਾਰ ਬੀਬੀਆਂ ਨੇ ਉਹ ਵੀ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨੇ। ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਰਾਹੁਲ ਗਾਂਧੀ ਦੇ ਹੱਕ ਵਿੱਚ ਨਾਅਰੇਬਾਜ਼ੀ ਔਰ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਧਰਨਾ ਪ੍ਰਦਰਸ਼ਨ ਹੈ ਚੰਡੀਗੜ੍ਹ ਦੇ ਵਿੱਚ ਹੋ ਰਿਹਾ, ਤਾਂ ਇਹ ਧਰਨਾ ਪ੍ਰਦਰਸ਼ਨ ਕੇਂਦਰ ਸਰਕਾਰ ਦੇ ਖਿਲਾਫ ਇਸ ਕਰਕੇ ਕੀਤਾ ਜਾ ਰਿਹਾ ਕਿ ਕੇਂਦਰ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਕੇ ਸਿਆਸਤ ਹੁਣ ਤੱਕ ਕੀਤੀ ਹੈ। ਤਾਂ ਯੂਥ ਕਾਂਗਰਸ ਹੋਵੇ, NSUI ਹੋਵੇ, ਉਹ ਸਾਰੇ ਹੀ ਇਸ ਧਰਨਾ ਪ੍ਰਦਰਸ਼ਨ ਦਾ ਹਿੱਸਾ ਬਣੇ ਨੇ। ਪਰ ਅਗਲੇ ਪਾਸੇ ਕੀ ਮਾਹੌਲ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤਸਵੀਰ ਕਿ ਬੈਰੀਕੇਟਿੰਗ ਕੀਤੀ ਹੋਈ ਹੈ ਚੰਡੀਗੜ੍ਹ ਪੁਲਿਸ ਨੇ, ਜਿੱਥੇ ਹੁਣ ਪਾਣੀ ਦੀਆਂ ਬੁਛਾੜਾਂ ਵੀ ਚੱਲ ਸਕਦੀਆਂ ਨੇ ਕਿਉਂਕਿ ਇੱਥੇ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਗਿਆ। ਤਾਂ ਪਿੱਛੇ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਲੀਡਰਸ਼ਿਪ ਆ ਰਹੀ ਹੈ। ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਲੀਡਰਸ਼ਿਪ ਅੱਜ ਇਕੱਠੀ ਹੋਈ ਹੈ। ਮੋਦੀ ਸਰਕਾਰ ਦੇ ਖਿਲਾਫ ਲਿਖੇ ਹੋਏ ਨਾਅਰੇ ਦੀਆਂ ਤਖਤੀਆਂ ਨੇ ਜਿਹੜੀਆਂ ਉਹ ਲੈ ਕੇ ਉਹ ਆਇਆ ਜਾ ਰਿਹਾ। ਇਹ ਕੇਂਦਰ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕਾਂਗਰਸ ਪਾਰਟੀ ਦਾ। ਇਸ ਵਕਤ ਕਾਂਗਰਸ ਦੀ ਲੀਡਰਸ਼ਿਪ ਪਹੁੰਚ ਚੁੱਕੀ ਹੈ ਬੈਰੀਕੇਡਿੰਗ ਦੇ ਕੋਲ। ਤਸਵੀਰ ਤੁਸੀਂ ਦੇਖ ਰਹੇ ਹੋ, ਨਾਅਰੇਬਾਜ਼ੀ ਵੀ ਹੈ ਔਰ ਪਾਣੀ ਦੀਆਂ ਬੁਛਾੜਾਂ ਦਾ ਪ੍ਰਬੰਧ ਵੀ ਕੀਤਾ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਖੜੀਆਂ ਨੇ। ਤਾਂ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਵਕਤ ਦੀ ਤਸਵੀਰ ਕਾਂਗਰਸ ਭਵਨ ਦੇ ਬਾਹਰ ਦੀ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਾਲ ਹੀ ਯੂਥ ਕਾਂਗਰਸ ਦੀ ਲੀਡਰਸ਼ਿਪ ਖੜੀ ਹੈ ਬੈਰੀਕੇਡਿੰਗ ਦੇ ਕੋਲ। ਤਾਂ ਹੁਣ ਇਹ ਬੈਰੀਕੇਡ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਦੇਖਦੇ ਹਾਂ ਕਿ ਚੰਡੀਗੜ੍ਹ ਪੁਲਿਸ ਇਹਨਾਂ ਨੂੰ ਅੱਗੇ ਵਧਣ ਦਿੰਦੀ ਹੈ ਕਿ ਨਹੀਂ, ਕਿਉਂਕਿ ਈਡੀ ਦਫ਼ਤਰ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਕਾਂਗਰਸ ਨੇ ਉਲੀਕਿਆ ਹੋਇਆ। ਤਾਂ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਣੀ ਸ਼ੁਰੂ ਹੋ ਗਈ ਹੈ। ਪੁਲਿਸ ਤੇ ਕਾਂਗਰਸੀ ਆਗੂਆਂ ਦੇ ਵਿਚਾਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਬੈਰੀਕੇਡ ਦੇ ਉੱਤੇ ਚੜ੍ਹਦੇ ਦਿਖਾਈ ਦੇ ਰਹੇ ਨੇ। ਤਾਂ ਇਹਨਾਂ ਦਾ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਤੁਸੀਂ ਦੇਖ ਲਿਆ, ਕਾਂਗਰਸ ਦੇ ਜਿਹੜੇ ਬਾਕੀ ਵਰਕਰ ਨੇ ਉਹ ਸਪੋਰਟ ਕਰ ਰਹੇ ਨੇ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਕਾਂਗਰਸ ਦੀ ਬਾਕੀ ਲੀਡਰਸ਼ਿਪ ਵੀ ਜਿਹੜੀ ਦਿਖਾਈ ਦੇ ਰਹੀ ਹੈ। ਹੌਲੀ ਹੌਲੀ ਕਰਕੇ ਚੜ੍ਹਨਾ ਸ਼ੁਰੂ ਕਰ ਦਿੱਤਾ ਗਿਆ ਤੇ ਕਾਂਗਰਸ ਦੀ ਲੀਡਰਸ਼ਿਪ ਸਮੁੱਚੀ ਨਾਅਰੇਬਾਜ਼ੀ ਕਰ ਰਹੀ ਹੈ। ਕਾਂਗਰਸ ਦੇ ਹੱਕ ਵਿੱਚ ਨਾਅਰੇ ਔਰ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਪੁਲਿਸ ਤੇ ਕਾਂਗਰਸੀ ਵਰਕਰਾਂ ਦੇ ਵਿਚਾਲੇ ਆਪਸ ਦੇ ਵਿੱਚ ਧੱਕਾ ਮੁੱਕੀ ਵੀ ਹੋ ਰਹੀ ਹੈ ਔਰ ਥੋੜੀ ਦੇਰ ਦੇ ਵਿੱਚ ਹੀ ਪਾਣੀ ਦੀਆਂ ਬੁਛਾੜਾਂ ਵੀ ਚੱਲ ਸਕਦੀਆਂ ਨੇ। ਜਿਸ ਢੰਗ ਦੇ ਨਾਲ ਇੱਥੇ ਆ ਤੁਸੀਂ ਦੇਖ ਸਕਦੇ ਹੋ, ਪੁਲਿਸ ਤੇ ਕਾਂਗਰਸ ਦੇ ਵਰਕਰਾਂ ਤੇ ਆਗੂਆਂ ਦੇ ਵਿਚਾਲੇ ਧੱਕਾ ਮੁੱਕੀ ਹੋ ਰਹੀ ਹੈ। ਹਾਲਾਂਕਿ ਪੁਲਿਸ ਦੇ ਨਾਲ ਝੜਪ ਹੋ ਗਈ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪੁਲਿਸ ਦੇ ਵਿਚਾਲੇ ਧੱਕਾ ਮੁੱਕੀ ਹੋ ਰਹੀ ਹੈ। ਇਸ ਵਕਤ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਤੁਸੀਂ, ਚੰਡੀਗੜ੍ਹ ਪੁਲਿਸ ਤੇ ਕਾਂਗਰਸ ਦੀ ਲੀਡਰਸ਼ਿਪ ਦੇ ਵਿਚਾਲੇ ਇੱਕ ਦੂਜੇ ਨੂੰ ਖਿੱਚ ਧੋ ਕੀਤੀ ਜਾ ਰਹੀ ਹੈ। ਹਾਲਾਂਕਿ ਕਾਂਗਰਸ ਦੀ ਬਾਕੀ ਸਮੁੱਚੀ ਲੀਡਰਸ਼ਿਪ, ਜਿਸ ਦੇ ਵਿੱਚ ਸਾਬਕਾ ਮੰਤਰੀ ਤੇ ਸਾਬਕਾ ਵਿਧਾਇਕ ਨੇ, ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਨਜ਼ਰ ਨਹੀਂ ਆ ਰਹੇ। ਬਹੁਤ ਸਾਰੇ ਵਿਧਾਇਕ ਤੇ ਜਿਹੜੇ ਲੀਡਰ ਨੇ ਉਹ ਪਿੱਛੇ ਨੇ। ਹਾਲਾਂਕਿ jasbir singh dimpa ਉਹ ਨੇੜੇ ਦਿਖ ਰਹੇ ਨੇ ਤੇ ਹੋਰ ਕਈ ਆਗੂ ਨੇ ਕਾਂਗਰਸ ਦੇ ਜਿਹੜੇ ਉਹ ਨਾਅਰੇਬਾਜ਼ੀ ਕਰ ਰਹੇ ਨੇ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਇੱਥੇ ਹੀ ਬੈਠ ਕੇ ਧਰਨਾ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਥੇ ਹੀ ਬੈਰੀਕੇਡਿੰਗ ਦੇ ਕੋਲ ਹੀ ਜਿਹੜਾ ਸੜਕ ਦੇ ਉੱਤੇ ਧਰਨਾ ਲਾ ਦਿੱਤਾ ਤੇ ਬਾਕੀ ਸਮੁੱਚੀ ਲੀਡਰਸ਼ਿਪ ਕਾਂਗਰਸ ਦੀ ਉਹ ਪਿੱਛੇ ਖੜੀ ਹੈ। ਕਾਂਗਰਸ ਨੇ ਵੱਡੀ ਗਿਣਤੀ ਦੇ ਵਿੱਚ ਆਪਣੇ ਆਗੂ ਇਕੱਠੇ ਕੀਤੇ ਸਨ ਕਿ ਕੇਂਦਰ ਸਰਕਾਰ ਦੇ ਖਿਲਾਫ ਮੁਜ਼ਾਹਰਾ ਕਰਨਾ ਹੈ, ਤਾਂ ਉਹ ਮੁਜ਼ਾਹਰਾ ਕਰਨ ਦੇ ਲਈ ਇੱਥੇ ਆਏ ਨੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਇਹਨਾਂ ਪੁਲਿਸ ਦੇ ਘੇਰੇ ਦੇ ਵਿਚਾਲੇ ਬੈਠ ਚੁੱਕੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਖਿੱਚ ਧੂਹ ਵੀ ਇੱਕ ਦੂਜੇ ਦੀ ਕੀਤੀ ਜਾ ਰਹੀ ਹੈ ਔਰ ਸਾਰਿਆਂ ਨੂੰ ਬੈਠਣ ਦੀ ਅਪੀਲ ਕੀਤੀ ਜਾ ਰਹੀ ਹੈ। ਹੁਣ ਦੇਖਦੇ ਆ ਕਿ ਕਿੰਨੀ ਦੇਰ ਇੱਥੇ ਰੋਸ ਮੁਜ਼ਾਹਰਾ ਜਾਰੀ ਰਹੇਗਾ। ਹਾਲਾਂਕਿ ਈਡੀ ਦੇ ਦਫ਼ਤਰ ਨੂੰ ਘੇਰਨ ਦੀ ਤਿਆਰੀ ਕੀਤੀ ਸੀ ਕੇਂਦਰ ਸਰਕਾਰ ਦੇ ਖਿਲਾਫ। ਮੁੱਦਾ ਕੀ ਹੈ? ਮੁੱਦਾ ਇਹੀ ਕਿ ਸੇਬੀ ਦੀ ਕੀ ਭੂਮਿਕਾ ਹੈ, ਉੱਥੇ ਜਿਹੜੇ ਅਹੁਦੇਦਾਰ ਨੇ ਉਹਨਾਂ ਦੀ ਕੀ ਭੂਮਿਕਾ ਹੈ ਤੇ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਕਿੰਨਾ ਫਾਇਦਾ ਪਹੁੰਚਾਇਆ ਜਾ ਰਿਹਾ ਕੇਂਦਰ ਸਰਕਾਰ ਦੇ ਵੱਲੋਂ। ਇਸ ਦੇ ਬਾਰੇ ਇਹਨਾਂ ਮੁੱਦਿਆਂ ਦੇ ਉੱਤੇ ਜਿਹੜਾ ਹੈ ਇਹ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਸੀ ਕੇਂਦਰ ਸਰਕਾਰ ਦੇ ਖਿਲਾਫ ਕਾਂਗਰਸ ਦੇ ਵੱਲੋਂ। ਤਾਂ ਹੁਣ ਤੱਕ ਦੀ ਜਿਹੜੀ ਤਸਵੀਰ ਆ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਚੰਡੀਗੜ੍ਹ ਪੁਲਿਸ ਤੇ ਕਾਂਗਰਸ ਦੇ ਆਗੂਆਂ ਦੇ ਵਿਚਾਲੇ ਖਿੱਚ ਧੂਹ ਦੇ ਦੌਰਾਨ ਬਣਦਾ ਦਿਖਾਈ ਦੇ ਰਿਹਾ। ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਆਪਣੇ ਬਾਕੀ ਸਾਥੀ ਕਾਂਗਰਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇੱਥੇ ਹੀ ਬੈਠ ਲਿਆ ਜਾਵੇ ਔਰ ਇੱਥੇ ਕੀ ਅਮਰਿੰਦਰ ਸਿੰਘ ਰਾਜਾ ਵੜਿੰਗ ਫੇਰ ਸੰਬੋਧਨ ਕਰਨਗੇ ਜਾਂ ਫਿਰ ਅੱਗੇ ਵਧਣ ਦੇ ਲਈ ਇੱਕ ਵਾਰੀ ਫੇਰ ਹਮਲਾ ਮਾਰਿਆ ਜਾਣਾ, ਕਿਉਂਕਿ ਇੱਕ ਵਾਰੀ ਕੋਸ਼ਿਸ਼ ਕੀਤੀ ਗਈ ਪਰ ਚੰਡੀਗੜ੍ਹ ਪੁਲਿਸ ਨੇ ਘੇਰੇਬੰਦੀ ਕੀਤੀ ਹੋਈ ਹੈ, ਜਿਸ ਦੇ ਕਰਕੇ ਕਾਂਗਰਸ ਆਗੂਆਂ ਨੂੰ, ਵਰਕਰਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ। ਹਾਲਾਂਕਿ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਵੀ ਪੁੱਜੇ ਨੇ, ਉਹ ਵੀ ਇਸ ਰੋਸ ਮੁਜ਼ਾਹਰੇ ਦਾ ਹਿੱਸਾ ਨੇ। ਧਰਮਵੀਰ ਗਾਂਧੀ ਨੇ ਜਿਹੜੇ ਉਹ ਵੀ ਇਸ ਰੋਸ ਮੁਜ਼ਾਹਰੇ ਦਾ ਹਿੱਸਾ ਬਣੇ ਨੇ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਆਪਣੇ ਸਾਥੀ ਆਗੂਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਫਿਲਹਾਲ ਦੀ ਘੜੀ ਇੱਥੇ ਹੀ ਬੈਠ ਕੇ ਰੋਸ ਮੁਜ਼ਾਹਰਾ ਕੀਤਾ ਜਾਵੇ। ਕਾਂਗਰਸੀ ਆਗੂ ਤੇ ਪੁਲਿਸ ਮੁਲਾਜ਼ਮਾਂ ਦੇ ਵਿਚਾਲੇ ਝੜਪ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਹਿਰਾਸਤ 'ਚ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਿਰਾਸਤ
ਕੋਈ ਨਹੀਂ, ਕੋਈ ਨਹੀਂ, ਬੱਚੇ ਆ।
ਕਾਂਗਰਸ ਆਗੂ ਤੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਦੇ ਵਿਚਾਲੇ ਝੜਪ ਹੁੰਦੀ ਦਿਖਾਈ ਦੇ ਰਹੀ ਹੈ। ਚੰਡੀਗੜ੍ਹ ਪੁਲਿਸ ਨਾਲ ਕੀ ਗੱਲ ਹੋਈ ਹੈ?
ਉਹ ਯਾਰ ਪੁਲਿਸ ਜਾਂ ਬੈਰੀਕੇਡ ਜੇ ਟੱਪਣ ਨਹੀਂ ਦਿੰਦੀ, ਸ਼ਾਂਤਮਈ ਧਰਨਾ ਸੀਗਾ, ਜਾਣ ਕੇ ਧੱਕਾ ਮੁੱਕੀ ਕਰ ਰਹੇ ਆ। ਸ਼ਾਂਤਮਈ ਬੰਦੇ ਮਾਰਚ ਕਰ ਰਹੇ ਆ।
ਗੁੱਜੇ ਮੁੱਕੇ ਮਾਰਦੇ ਆ ਯਾਰ, ਗੁੱਜੇ ਮੁੱਕੇ ਇਹ ਚਮੜਾਏ ਵੇ ਬਾਨੀ ਅਡਾਨੀ ਦੇ ਇਹਨਾਂ ਨੂੰ ਮੂਹਰੇ ਨੂੰ ਕੱਲੇ ਕੱਲੇ
ਇੰਨੇ ਸਾਰਿਆਂ 'ਚ ਤੁਹਾਨੂੰ ਹੀ ਕਿਉਂ ਲੈ ਕੇ ਆ ਰਹੇ ਆ?
ਤੇ ਵੀਰੇ ਸਾਰੇ ਫਿਜ਼ੀਕਲੀ ਹੋ ਰਿਹਾ ਜੋ ਰੂਲ ਦੇ ਅਗੇਂਸਟ ਹੈ, ਰੂਲ ਦੇ ਵਿੱਚ ਰਹਿ ਕੇ ਹਾਂ।
ਮਾਰੂ ਗੁੱਡੀਆਂ ਕੱਲੇ ਕੱਲੇ ਦੀਆਂ। ਮੋਦੀ ਸਰਕਾਰ ਪੱਲੇ ਕੀ ਇਹਨਾਂ ਦੇ?
ਤੁਹਾਨੂੰ ਕਿਉਂ ਲੈ ਕੇ ਆਏ ਆ ਇਸ ਪਾਸੇ?
ਵੀ ਤਾਂ ਚੜਦੇ ਆ, ਉਹ ਧੱਕਾ ਕਰਦੀ ਆ ਅੰਬਾਨੀ ਅਡਾਨੀ ਮੋਦੀ।
ਇੰਨਾ ਧੱਕਾ ਮੋਦੀ ਨਾਲ ਕਰਨ, ਉਹਨਾਂ ਨੂੰ ਚੱਕੋ ਅਡਾਨੀਆਂ ਨੂੰ। ਆਮ ਲੋਕਾਂ ਨੂੰ ਕਿਉਂ ਚੱਕਦੇ? ਜਿਨ੍ਹਾਂ ਨੇ ਇੰਨਾ ਪੰਜਾਬ ਦੇ ਨਾਲ, ਦੇਸ਼ ਦੇ ਨਾਲ ਧੱਕੇ ਕੀਤੇ, ਉਹਨਾਂ ਨੂੰ ਚੱਕੋ।
ਹਾਂ।
ਇਹਨਾਂ ਤਸਵੀਰਾਂ ਦੇ ਵਿੱਚ ਝੜਪ ਹੈ ਜਿਹੜੀ ਕਾਫੀ ਤਿੱਖੀ ਹੋ ਗਈ ਹੈ। ਕਾਂਗਰਸੀ ਆਗੂ ਤੇ ਚੰਡੀਗੜ੍ਹ ਪੁਲਿਸ ਦੇ ਵਿਚਾਲੇ ਧੱਕਾ ਮੁੱਕੀ ਹੁੰਦੀ ਦਿਖਾਈ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕੇਂਦਰ ਸਰਕਾਰ ਦੇ ਖਿਲਾਫ ਇਸ ਰੋਸ ਮੁਜ਼ਾਹਰੇ ਦੇ ਵਿੱਚ ਕਾਂਗਰਸ ਦੇ ਕੁਝ ਆਗੂਆਂ ਨੂੰ ਹਿਰਾਸਤ 'ਚ ਲੈਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਚੰਡੀਗੜ੍ਹ ਪੁਲਿਸ ਤੇ ਆਗੂਆਂ ਦੇ ਵਿਚਾਲੇ ਝੜਪ ਹੋ ਰਹੀ ਹੈ। ਕਾਂਗਰਸ ਦੇ ਕੁਝ ਆਗੂਆਂ ਨੂੰ ਹਿਰਾਸਤ 'ਚ ਲਿਜਾ ਕੇ ਬੱਸ ਦੇ ਵਿੱਚ ਬਿਠਾਇਆ ਜਾ ਰਿਹਾ ਔਰ ਹਿਰਾਸਤ ਵਿੱਚ ਲਏ ਜਾ ਰਹੀ ਹੈ ਕਾਂਗਰਸ ਦੀ ਲੀਡਰਸ਼ਿਪ। ਚੰਡੀਗੜ੍ਹ ਪੁਲਿਸ ਨੇ ਬੈਰੀਕੇਟਿੰਗ ਤੋਂ ਬਾਅਦ ਵਾਪਸ ਮੋੜ ਦਿੱਤਾ ਕਾਂਗਰਸੀ ਆਗੂਆਂ ਨੂੰ। ਤਾਂ ਕਾਂਗਰਸੀ ਆਗੂਆਂ ਨੂੰ ਵਾਪਸ ਮੋੜ ਦਿੱਤਾ ਗਿਆ। ਤਾਂ ਕਾਂਗਰਸ ਭਵਨ ਵਾਲੇ ਪਾਸੇ ਖੜੀਆਂ ਬੱਸਾਂ ਦੇ ਵਿੱਚ ਹਿਰਾਸਤ ਲਿਜਾ ਕੇ ਚੰਡੀਗੜ੍ਹ ਪੁਲਿਸ ਨੂੰ ਦੇ ਵੱਲੋਂ ਕਾਂਗਰਸੀ ਆਗੂਆਂ ਨੂੰ ਲੈ ਲਿਆ ਗਿਆ, ਜਿਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਸ਼ਾਮਲ ਨੇ। ਚੰਡੀਗੜ੍ਹ ਪੁਲਿਸ ਦੇ ਵੱਲੋਂ ਹਿਰਾਸਤ 'ਚ ਲਿਆ ਗਿਆ ਅਮਰਿੰਦਰ ਸਿੰਘ ਰਾਜਾ ਵੜਿੰਗ ਸਣੇ ਬਾਕੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੇ ਵੱਲੋਂ ਖੁਦ ਵੀ ਗ੍ਰਿਫਤਾਰੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਇਸ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਰੋਸ ਮੁਜ਼ਾਹਰਾ ਕੇਂਦਰ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ ਸੀ, ਉਸ ਦੇ ਵਿੱਚ ਹੁਣ ਕਾਂਗਰਸ ਦੇ ਕਈ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ, ਜਿਸ ਦੇ ਵਿੱਚ ਕਾਂਗਰਸ ਦੀ ਉਹ ਸਾਰੀ ਸਮੁੱਚੀ ਲੀਡਰਸ਼ਿਪ ਹੈ। ਤੁਸੀਂ ਇਸ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ ਆਗੂ ਆ ਜਿਹੜੇ ਉਹ ਕਾਂਗਰਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਏ ਜਾ ਰਹੇ ਨੇ। ਚੰਡੀਗੜ੍ਹ ਪੁਲਿਸ ਤੇ ਕਾਂਗਰਸ ਦੇ ਕੁਝ ਆਗੂਆਂ ਦੇ ਵਿਚਾਲੇ ਝੜਪ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਔਰ ਹੁਣ ਹਿਰਾਸਤ ਵਿੱਚ ਲਏ ਜਾਣ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਇਹਨਾਂ ਬੱਸਾਂ ਦੇ ਵਿੱਚ ਲੱਦ ਕੇ ਲਿਜਾਇਆ ਜਾ ਰਿਹਾ ਹੈ ਕਾਂਗਰਸ ਦੇ ਕੁਝ ਆਗੂਆਂ ਨੂੰ। ਇੱਕ ਗਰਮੀ ਦੇ ਕਰਕੇ ਇੱਕ ਕਾਂਗਰਸੀ ਆਗੂ ਬੇਹੋਸ਼ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਸ ਦੇ ਵਿੱਚ ਝੜਪ ਹੋ ਰਹੀ ਹੈ ਔਰ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਐਮਪੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਪ੍ਰਦਰਸ਼ਨ ਦੀ ਨੌਬਤ ਕਿਉਂ ਆਉਂਦੀ, ਉਹ ਵੀ ਈਡੀ ਦੇ ਦਫ਼ਤਰਾਂ ਨੂੰ ਘੇਰਨ ਦੀ?
ਦੇਖੋ, ਕਿਉਂਕਿ ਈਡੀ ਹੋਇਆ, ਸੇਬੀ ਹੋਇਆ, ਹੁਣ ਤਾਂ ਬਈ ਸੇਬੀ ਵੀ ਨਾਲ ਜੁੜ ਗਿਆ, ਸੀਬੀਆਈ ਹੈ, ਇਨਕਮ ਟੈਕਸ ਹੈਗਾ, ਇਹ ਸਾਰੇ ਮੌਜੂਦਾ ਸਰਕਾਰ ਦੇ ਹੱਥਕੰਡਿਆਂ ਦੇ ਇੱਕ ਉਹਨਾਂ ਦੇ ਹੱਥ ਠੋਕਿਆਂ ਦੇ ਤੌਰ ਤੇ ਕੰਮ ਕਰ ਰਹੇ ਨੇ। ਭਾਜਪਾ ਦੀ ਜੇਬੀ ਜਥੇਬੰਦੀਆਂ ਵਾਂਗ ਕੰਮ ਕਰਦੇ ਨੇ, ਉਹਨਾਂ ਦੇ ਅੰਬਾਨੀਆਂ ਅਡਾਨੀਆਂ ਦੇ ਹਿੱਤਾਂ ਦੀ ਪੈਰਵੀ ਕਰਦੇ ਨੇ ਤੇ ਆਪਣੇ ਵਿਰੋਧੀ ਪੱਖ ਜਿਹੜਾ ਪੱਖ ਹੈਗਾ ਹੈ ਈਡੀ ਤੇ ਸੀਬੀਆਈ, ਉਹਨਾਂ ਨੂੰ ਕੁਚਲਣ ਦਾ ਕੰਮ ਕਰਦੇ ਨੇ। ਜਦ ਕਿ ਭਾਜਪਾ ਦੀ ਕਰਪਸ਼ਨ ਹੈ ਜਾਂ ਜਿਹੜੇ ਬੰਦੇ ਭਾਜਪਾ ਜੁਆਇਨ ਕਰ ਜਾਂਦੇ ਆ ਉਹਨਾਂ ਦੀ ਕਰਪਸ਼ਨ ਹੈ, ਉਹਦੇ ਬਾਰੇ ਚੁੱਪ ਕਰ ਜਾਂਦੇ ਨੇ। ਇਹ ਦੇਸ਼ ਦਾ ਜੋ ਇੱਕ ਆਜ਼ਾਦ ਚਰਿੱਤਰ ਸੀਗਾ ਇਹਨਾਂ ਸੰਸਥਾਵਾਂ ਦਾ, ਉਹ ਚਰਿੱਤਰ ਨੂੰ ਖਤਮ ਕਰਕੇ ਇਹਨਾਂ ਨੂੰ ਇੱਕ ਪਾਸੜ, ਇੱਕ ਆਪਣੀ ਜੇਬੀ ਜਥੇਬੰਦੀ ਤੌਰ ਤੇ, ਇੱਕ ਪਾਕਟ ਆਰਗੇਨਾਈਜੇਸ਼ਨ ਤੌਰ ਤੇ ਭਾਜਪਾ ਵਰਤ ਰਹੀ ਹੈ, ਜਿਸ ਦੇ ਵਿਰੋਧ 'ਚ ਅਸੀਂ ਸਾਰੇ ਅੱਜ ਸੇਬੀ ਨੂੰ ਵੀ ਨਾਲ ਸ਼ਾਮਲ ਕਰਕੇ ਮੁਜ਼ਾਹਰਾ ਕਰਨ ਆਏ ਹਾਂ ਜੀ।
ਕੇਂਦਰ ਦੀਆਂ ਏਜੰਸੀਆਂ ਨੂੰ ਲੈ ਕੇ ਜਿਹੜੀਆਂ ਨੈਸ਼ਨਲ ਇੰਟਰਨੈਸ਼ਨਲ ਰਿਪੋਰਟਾਂ ਦੇ ਜ਼ਰੀਏ ਖੁਲਾਸੇ ਹੋਏ ਨੇ, ਉਸ ਦੇ ਉੱਤੇ ਭਾਜਪਾ ਦੀ ਲੀਡਰਸ਼ਿਪ ਇਹ ਕਹਿ ਰਹੀ ਹੈ ਕਿ ਉਹ ਸਾਰੀਆਂ ਰਿਪੋਰਟਾਂ ਤੇ ਯਕੀਨ ਕਿਉਂ ਕੀਤਾ ਜਾਵੇ, ਹੋ ਸਕਦਾ ਹੈ ਬਦਨਾਮ ਕਰਨ ਲਈ ਹੋਣ।
ਕਿਉਂ ਨਾ ਯਕੀਨ ਕੀਤਾ ਜਾਵੇ? ਬਦਨਾਮ ਜੇ ਤੁਹਾਡੇ ਅੰਦਰ ਕੁਝ ਗਲਤ ਹੈਗਾ ਤਾਂ ਹੀ ਕੋਈ ਬਦਨਾਮ ਕਰ ਸਕਦਾ। ਇੱਕ ਇਮਾਨਦਾਰ ਸਰਕਾਰ ਨੂੰ, ਇਮਾਨਦਾਰ ਵਿਅਕਤੀ ਨੂੰ, ਇਮਾਨਦਾਰ ਸੰਸਥਾ ਨੂੰ ਕੋਈ ਬਦਨਾਮ ਕਿਉਂ ਕਰ ਸਕਦਾ ਹੈਗਾ? ਦੁਨੀਆ ਭਰ ਦੀ ਏਜੰਸੀ ਹੈ ਜਿਹਨੇ ਦੱਸਿਆ ਜੀ ਕਿ ਭਾਰਤ ਦੇ ਪ੍ਰੈਸ ਦੀ ਆਜ਼ਾਦੀ ਕਿੰਨੀ ਹੈ। ਹਰ ਮੁਲਕ ਦਾ ਉਹ ਵੇਰਵਾ ਦਿੰਦੀ ਹੈ। ਭਾਰਤ ਪ੍ਰੈਸ ਦੀ ਆਜ਼ਾਦੀ ਵੀ 40 ਨੰਬਰ ਪਿੱਛੇ ਆ ਗਿਆ, ਭਾਰਤ ਭੁੱਖ ਨੰਗ ਵਿੱਚ 40 ਨੰਬਰ ਪਿੱਛੇ ਆ ਗਿਆ, ਭਾਰਤ ਗਰੀਬੀ ਰੇਖਾ 'ਚ 40 ਨੰਬਰ ਪਿੱਛੇ ਆ ਗਿਆ। ਹਰ ਖੇਤਰ ਵਿੱਚ, ਚਾਹੇ ਉਹ ਹੰਗਰ ਇੰਡੈਕਸ ਹੈ, ਚਾਹੇ ਹਿਊਮਨ ਡਿਵੈਲਪਮੈਂਟ ਇੰਡੈਕਸ ਹੈ, ਚਾਹੇ ਜੈਂਡਰ ਡਿਵੈਲਪਮੈਂਟ ਇੰਡੈਕਸ ਹੈਗਾ, ਚਾਹੇ ਪ੍ਰੈਸ ਫਰੀਡਮ ਇੰਡੈਕਸ ਹੈਗਾ, ਚਾਹੇ ਹੈਪੀਨੈਸ ਇੰਡੈਕਸ ਹੈ, ਸਾਰੇ ਮਾਪਦੰਡਾਂ ਤੇ ਤੁਸੀਂ ਪੱਤਰਕਾਰ ਹੋ, ਖੁਦ ਖੋਜ ਕੇ ਦੇਖਿਓ ਕਿ ਭਾਜਪਾ ਦੀ ਸਰਕਾਰ ਆਉਣ ਤੋਂ ਬਾਅਦ ਕਿਵੇਂ ਹਿੰਦੁਸਤਾਨ ਲਗਾਤਾਰ ਨੀਚੇ ਜਾ ਰਿਹਾ ਜੀ।
2024 ਦੀਆਂ ਚੋਣਾਂ ਤੋਂ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਵੀ ਭਾਸ਼ਣ ਦਿੰਦੇ ਸਨ ਕਿ ਅਡਾਨੀਆਂ ਅੰਬਾਨੀਆਂ ਨਾਲ ਕਿੰਨਾ ਦੀ ਯਾਰੀ ਹੈ। ਹੁਣ ਸੱਤਾ ਵਿੱਚ ਆ ਗਏ ਨੇ, ਉਸ ਤੋਂ ਬਾਅਦ ਕਾਂਗਰਸ ਵੱਲੋਂ ਕੀ ਰਵੱਈਆ ਰਹਿਣਾ?
ਹਾਂ, ਜੋ ਕਹਿੰਦਾ ਸੀ ਯਾਰੀ ਹੈ, ਟਰੱਕ ਭਰ ਭਰ ਕੇ ਆ ਰਹੇ ਹੈ। ਇਹ ਪ੍ਰਧਾਨ ਮੰਤਰੀ ਸਾਰੀ ਏਜੰਸੀ ਇਹਦੇ ਕੋਲ ਸੀਗੀਆਂ, ਇਹਨੇ ਕਿਉਂ ਨਹੀਂ ਛਾਪਾ ਮਾਰਿਆ ਅੰਬਾਨੀ ਅਡਾਨੀ ਉੱਤੇ? ਕਿਉਂ ਨਹੀਂ ਉਹਦੀ ਇਨਕੁਆਇਰੀ ਕਰਾਈ? ਕਿਉਂਕਿ ਝੂਠ ਸੀਗਾ, ਝੂਠ ਦਾ ਪਲੰਦਾ ਸੀਗਾ, ਚੁਣਾਵੀ ਜੁਮਲਾ ਸੀਗਾ, ਇਸ ਕਰਕੇ ਉਸ ਤੇ ਕੰਮ ਨਹੀਂ ਕੀਤਾ।
ਚੰਡੀਗੜ੍ਹ 'ਚ ਰੋਸ ਮੁਜ਼ਾਹਰਾ ਜਿੰਨਾ ਕੁ ਅਸੀਂ ਵੀ ਕਵਰ ਕਰ ਪਏ ਆ, ਉੱਥੇ ਕੀ ਲੱਗਦਾ ਰੋਕਿਆ ਕਿਵੇਂ ਗਿਆ ਤੇ ਕੀ ਉਹਦੇ ਪ੍ਰਭਾਵ ਪੈਣ ਵਾਲੇ?
ਨਹੀਂ, ਪ੍ਰਭਾਵ ਪੈਣਗੇ, ਸਾਰੇ ਪੰਜਾਬ 'ਚ ਪੈਣਗੇ, ਸਾਰੇ ਦੇਸ਼ ਵਿਆਪੀ ਸਾਡਾ ਮੁਜ਼ਾਹਰਾ ਸੀਗਾ, ਦੇਸ਼ ਵਿਆਪੀ ਲੋਕੀ ਸ਼ਾਮਿਲ ਹੋਏ ਨੇ ਤੇ ਅਸੀਂ ਮਤਲਬ ਇਹਨੂੰ ਹੋਰ ਜਾਰੀ ਰੱਖਾਂਗੇ। ਸੰਸਦ ਤੋਂ ਲੈ ਕੇ ਸੜਕ ਤੱਕ ਮੋਦੀ ਸਰਕਾਰ ਦੀਆਂ ਵਧੀਕੀਆਂ ਦੇ ਖਿਲਾਫ, ਅੰਬਾਨੀ ਅਡਾਨੀ ਦੀ ਲੁੱਟ ਦੇ ਖਿਲਾਫ, ਧਾਰਮਿਕ ਧਰੁਵੀਕਰਨ ਦੇ ਖਿਲਾਫ, ਰਾਜਨੀਤਿਕ ਤਾਨਾਸ਼ਾਹੀ ਦੇ ਖਿਲਾਫ ਕਾਂਗਰਸ ਪਾਰਟੀ ਡਟ ਕੇ ਲੜਦੀ ਰਹੂਗੀ ਔਰ ਅੱਜ ਵੀ ਮੈਦਾਨ ਵਿੱਚ ਹੈਗੀ ਜੀ।
ਤਾਂ ਕਾਂਗਰਸ ਤੋਂ ਪਟਿਆਲਾ ਦੇ ਜਿਹੜੇ ਐਮਪੀ ਨੇ, ਉਹਨਾਂ ਨੇ ਗੱਲਬਾਤ ਆਪਣੀ ਰੱਖੀ ਹੈ ਕਿ ਅਸੀਂ ਰੋਸ ਮੁਜ਼ਾਹਰਾ ਕਿਉਂ ਕੀਤਾ ਔਰ ਸਾਨੂੰ ਇਹ ਲੋੜ ਕਿਉਂ ਪਈ ਹੈ।